ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਯਾਦ ਕਰਦੇ ਉਹਨਾਂ ਦਿਨਾਂ ਨੂੰ, ਪੋਹ ਦੇ ਠੰਡੇ ਦਿਨ, ਉਹਨਾਂ ਦਿਨਾਂ ਨੂੰ ਯਾਦ ਕਰਕੇ ਰੂਹ ਕੰਬ ਜਾਂਦੀ ਹੈ ਜਦੋਂ ਦਸਵੀਂ ਪਾਤਸ਼ਾਹੀ ਸ੍ਰੀ guru gobind singh ji ਨੇ ਕੌਮ ਦੇ ਖਾਤਰ ਆਪਣਾ ਪੂਰਾ ਪਰਿਵਾਰ ਵਾਰ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ।
ਤੇ ਬਾਬਾ ਜੀ, ਅਸੀਂ ਦੇਖਿਆ ਹੈ ਕਿ ਤੁਸੀਂ ਅੱਜ ਦੁੱਧ ਦੀ ਸੇਵਾ ਲੈ ਕੇ ਆਏ ਹੋ।
ਇਹ ਸੇਵਾ ਤਾਂ ਜੀ ਆਏ ਆ ਵੀ ਇਸ ਉਮਰ ਮੇਰੀ ਸਤਾਹਠ ਸਾਲ ਦੀ ਹੋ ਗਈ ਜੀ। ਬੁਢੇਪੇ 'ਚ ਆ ਕੇ ਸੇਵਾ ਮਿਲੀ ਹੈ ਅਤੇ ਮੈਨੂੰ ਸੇਵਾ ਜਿਹੜੀ ਇਹ ਦਿੰਦੇ ਆ ਜੀ, ਉਹਦਾ ਮੇਰਾ ਤੇਲ ਫੁੱਕ ਜਾਂਦਾ ਜੀ। ਮੈਨੂੰ ਕੋਈ ਪਰਵਾਹ ਨਹੀਂ ਹੈ ਕਿਸੇ ਗੱਲ ਦੀ ਵੀ, ਮੈਂ ਬਹੁਤ ਖੁਸ਼ ਹਾਂ ਇਸ ਗੱਲ 'ਤੇ। ਬਾਕੀ ਸਾਡਾ ਪੁਰਾਣਾ ਇਤਿਹਾਸ ਹੈ ਜੀ, ਇੱਥੋਂ ਮਹਿੰਗੀ ਕਿਤੇ ਜਗ੍ਹਾ ਨਹੀਂ ਹੈ। ਅਤੇ ਬਾਕੀ ਸਾਹਿਬਜ਼ਾਦਿਆਂ ਨੇ ਜਿਹੜੀ ਕੁਰਬਾਨੀ ਕਰੀ ਹੈ, ਇਹਨਾਂ ਦੀ ਤਾਂ ਅਸੀਂ ਕਈ ਜਨਮਾਂ 'ਚ ਵੀ ਦੇਣ ਨਹੀਂ ਜੀ ਦੇ ਸਕਦੇ ਹੈਗੇ, ਠੀਕ ਹੈ ਜੀ। ਅਤੇ ਬਾਕੀ ਇੱਥੇ ਪ੍ਰਬੰਧਾਂ ਦਾ ਕੋਈ ਤਗਾਦ ਨਹੀਂ ਜੀ, ਕਿਸੇ ਗੱਲ ਦਾ ਵੀ ਕੋਈ ਘਾਟ ਨਹੀਂ। ਗੁਰੂ ਘਰ ਦੇ ਵਿੱਚ ਆਲਡਾ ਬਲਡਾ 'ਤੇ ਦੁਨੀਆ ਆਉਂਦੀ ਹੈ ਇੱਥੇ ਮੱਥਾ ਟੇਕਣ ਵਾਸਤੇ, ਪਰ ਸਾਡੇ ਲੋਕ ਕਈ ਵਾਰੀ ਇਸ ਤਰ੍ਹਾਂ ਕਰਦੇ ਆ ਵੀ ਕਾਹਲੇ ਜ਼ਿਆਦਾ ਚੱਲਦੇ ਆ। ਸਾਨੂੰ ਤਾਂ ਅਸੀਂ ਤਾਂ ਸਦਾ ਹੀ ਇੱਥੇ ਰਹਿੰਦੇ ਹਾਂ ਨਾ, ਪਰ ਜਿਹੜਾ ਸਮਾਂ ਹੁਣ ਬਾਹਰੋਂ ਸੰਗਤ ਨੇ ਆਉਣਾ, ਉਹਨਾਂ ਨੂੰ ਟਾਈਮ ਹੈ ਇੱਕ ਮਹੀਨਾ ਡੇਢ ਮਹੀਨਾ ਸਾਨੂੰ ਦੇ ਦੇਣਾ ਚਾਹੀਦਾ। ਪਰ ਭੀੜ ਬਹੁਤ ਹੁੰਦੀ ਹੈ ਜੀ, ਬਹੁਤ ਜ਼ਿਆਦਾ ਭੀੜ ਹੁੰਦੀ ਹੈ ਬੇਹੱਦ। ਕਈ ਵਾਰੀ ਆਪਣੇ ਆਪ ਦਾ ਪਰਾਇਆ ਪਤਾ ਨਹੀਂ ਰਹਿੰਦਾ ਜਦੋਂ ਪਾਲਕੀ ਸਾਹਿਬ ਨਿਕਲਦੀ ਹੈ। ਪਰ ਸਾਡਾ ਜੀ ਸਥਾਨ ਵੱਡਾ ਇਹ ਮੰਨਿਆ ਤੰਨਿਆ ਹਿੰਦੁਸਤਾਨ ਦੇ ਵਿੱਚ ਆ, ਵਰਲਡ ਦੇ ਪੂਰਾ। ਬਈ ਅੱਗੇ ਚਲੋ ਜਿੱਕਣਾ ਸਮਾਂ ਆ ਰਿਹਾ, ਦੁਨੀਆ ਟਪਾ ਰਹੀ ਹੈ ਜੀ, ਕੋਈ ਇਹੋ ਜਿਹੀ ਗੱਲ ਨਹੀਂ ਹੈ। ਵਧੀਆ ਕਾਰੋਬਾਰ ਚੱਲਦੇ ਆ ਸਭ ਦੇ ਬੜਾ। ਇੱਥੇ ਤਾਂ ਸਾਡੇ ਪਰ ਤਾਂ ਸਾਹਿਬਜ਼ਾਦਿਆਂ ਦੀ ਹੱਥ ਬਹੁਤ ਹੈ ਜੀ। ਅਸੀਂ ਤਾਂ ਅੰਮ੍ਰਿਤ ਛਕਿਆ, ਬਾਹਰ ਜਾਂਦੇ ਹਾਂ ਸੰਗਰੂਰ ਏਰੀਏ 'ਚ, ਲੋਕ ਉਹ ਸਾਡੇ ਪੈਰ ਧੋ ਧੋ ਪੀਂਦੇ ਆ ਵੀ ਧੰਨ ਭਾਗ ਤੁਸੀਂ ਸਾਡੀ ਧਰਤੀ 'ਤੇ ਆਏ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਜਦੋਂ ਅਸੀਂ ਉਹਨਾਂ ਦਿਨਾਂ ਨੂੰ ਯਾਦ ਕਰਦੇ ਹਾਂ ਜਦੋਂ ਕਿ ਪੋਹ ਦੇ ਉਹ ਠੰਡੇ ਦਿਨ ਤੇ ਸ਼ਹਾਦਤ ਵਾਲੇ ਦਿਨ ਤੇ ਵਿ- ਬਿਰਧ ਮਾਤਾ ਗੁਜਰ ਕੌਰ ਤੇ ਛੋਟੇ ਛੋਟੇ ਬੱਚੇ, ਤਾਂ ਅੱਜ ਵੀ ਰੂਹ ਕੰਬ ਉੱਠਦੀ ਹੈ।
ਹਾਂਜੀ ਹਾਂਜੀ, ਇਹ ਤਾਂ ਫਿਰ ਹੈ ਹੀ ਆ। ਦੇਖੋ ਉਹਨਾਂ ਨੇ ਕੁਰਬਾਨੀ ਕਿੱਡੀ ਕਰੀ ਆ। ਪੋਹ ਦੇ ਦਿਨ 'ਤੇ ਪੈਰੋਂ ਨੰਗੇ ਤੇ ਉਹ ਮੋਰਿੰਡਾ ਸਾਹਿਬ ਤੋਂ ਲਿਆਣ ਕੇ ਇੱਥੇ ਤਿੰਨ ਦਿਨ ਇਹਨਾਂ ਨੇ ਬੰਦ ਰੱਖੇ ਆ। ਸੂਬੇ ਦੀ ਕਚਹਿਰੀ 'ਚ ਉਹਨਾਂ ਨੇ ਲਲਕਾਰ ਕੇ ਇਸ ਨੂੰ ਸ਼ਹਾਦਤ ਦਿੱਤੀ ਹੈ ਵੀ ਤੂੰ ਜਿਹੜਾ ਜ਼ੋਰ ਲਾਉਣਾ ਲਾ, ਜੇ ਅਸੀਂ ਤਾਂ ਕੁਰਬਾਨ ਕਰਨੀ ਹੈ ਜਾਨ, ਅਸੀਂ ਤੁਹਾਡੇ ਅੱਗੇ ਕਿੰਮਾ ਡੋਲਾਂਗੇ, ਕਿਵੇਂ ਤੁਹਾਡੇ ਅੱਗੇ ਅਸੀਂ ਇਹ ਤੁਹਾਡੀ ਆਗਿਆ 'ਚ ਰਹਾਂਗੇ। ਅਸੀਂ ਇਹ ਗੱਲ ਨਹੀਂ ਕਰਨੀ ਹੈ, ਸਾਨੂੰ ਤਾਂ ਸੀਸ ਦੇਣਾ ਹੀ ਪ੍ਰਵਾਨ ਹੈ। ਅਸੀਂ ਸੀਸ ਦੇ ਸਕਦੇ ਹਾਂ, ਅਸੀਂ ਮੁੱਕਰਨ, ਅਸੀਂ ਬਚਨਾਂ ਤੋਂ ਨਹੀਂ ਝੂਠੇ ਪੈ ਸਕਦੇ। ਤਿੰਨ ਦਿਨ ਮੋਤੀ ਮਹਿਰਾ ਮਹਾਰਾਜ ਸੱਚੇ ਪਾਤਸ਼ਾਹ ਦੁੱਧ ਪਿਲਾਉਂਦਾ ਰਿਹਾ। ਰਾਤ ਦਿਨ ਮਾਤਾ ਗੁਜਰ ਜੀ ਕੌਰ ਕੌਰ ਲੱਗੇ ਕਹਿਣ, ਮੋਤੀ ਵੀ ਅੱਜ ਮੇਰੇ ਬੇਟੇ ਨਹੀਂ ਆਏ ਹੈ। ਉਹ ਕਹਿਣ ਲੱਗੀ ਵੀ ਮਾਤਾ ਜੀ, ਮੈਂ ਤੁਹਾਨੂੰ ਕੁਛ ਰੋ ਕੇ ਦੱਸ ਨਹੀਂ ਸਕਦਾ, ਜੋ ਹੋ ਗਿਆ ਤੁਹਾਨੂੰ ਆਪ ਜਾਣੀ ਜਾਣ ਤੁਸੀਂ, ਮੈਂ ਨਹੀਂ ਕੁਛ ਕਹਿ ਸਕਦਾ ਤੁਹਾਨੂੰ। ਦੇਖੋ ਉਸ ਬੰਦੇ ਦੀ ਕੁਰਬਾਨੀ, ਉਹਨੇ ਤਿੰਨ ਦਿਨ ਘਰ-ਬਾਰ ਵੇਚ ਕੇ ਸਿਪਾਹੀਆਂ ਨੂੰ ਕਰਜ਼ਾ ਦੇ ਕੇ ਉਹਨਾਂ ਨੂੰ ਦੁੱਧ ਪਿਲਾਇਆ। ਹਾਂਜੀ, ਅੱਜ ਉਹਦਾ ਇਤਿਹਾਸ ਦੇ ਵਿੱਚ ਗੁਰਦੁਆਰਾ ਬਣ ਗਿਆ ਜੀ, ਮੋਤੀ ਮਹਿਰੇ ਦਾ ਉਰੇ ਬਣਿਆ ਹੋਇਆ ਜੀ, ਬਥੇਰੀ ਦੁਨੀਆ ਮੱਥਾ ਟੇਕਦੀ ਆ, ਸੱਚਖੰਡ ਬਣ ਗਿਆ। ਬਾਕੀ ਨੇਰੀ ਝੱਖੜ ਜੋ ਉਹਨਾਂ ਦੇ ਸਮੇਂ 'ਚ ਆਇਆ ਉਹ ਹੁਣ ਚੱਲੇ ਰਿਹਾ ਜੀ। ਬੱਦਲ ਹੋਣ ਲੱਗ ਗਏ, ਮੀਂਹ ਪੈ ਜਾਣਾ ਉਹਨਾਂ ਦਿਨਾਂ ਵਿੱਚ। ਅਤੇ ਬਾਕੀ ਧੰਨ ਭਾਗ ਉਸ ਉਹਦੇ ਆ ਜਿਹਨੇ ਦੇ ਕੇ ਟੋਡਰ ਮੱਲ ਨੇ ਉਹਨਾਂ ਨੂੰ ਪੈਮੀਆਂ ਮੋਹਰਾਂ ਕਰਕੇ, ਇਹਨਾਂ ਦਾ ਕਿੱਡਾ ਮਤਲਬ ਥਾ ਇਹ ਗੱਲ ਵੀ ਪੈਮੀਆਂ ਮੋਹਰਾਂ ਕਰਕੇ ਫਿਰ ਜਦ ਮੋਹਰਾਂ ਵਿਛਣਨ ਲੱਗ ਗਈਆਂ, ਫਿਰ ਕਹਿੰਦਾ ਮੈਂ ਖੜੀਆਂ ਲੈਣੀਆਂ, ਫਿਰ ਉਹਨੇ ਖੜੀਆਂ ਕਰੀਆਂ ਜੀ, ਖੜੀਆਂ ਕਰਕੇ ਇਹਨਾਂ ਦਾ ਸੰਸਕਾਰ ਕਰਿਆ ਔਰ ਇਹ ਸਥਾਨ ਬਣਿਆ ਜੀ।
ਬਾਬਾ ਜੀ, ਤੁਸੀਂ ਕਦੋਂ ਤੋਂ ਇਹ ਦੁੱਧ ਦੀ ਸੇਵਾ ਦੇ ਰਹੇ ਹੋ?
ਮੈਨੂੰ ਚਾਰ ਸਾਲ ਹੋ ਗਏ ਜੀ, ਚਾਰ ਸਾਲ ਹੋ ਗਏ ਜੀ। ਪਹਿਲਾਂ ਮੈਂ ਸਾਈਕਲ ਪਰ ਸੇਵਾ ਕਰਦਾ ਤਾ ਜੀ, ਸਾਈਕਲ ਗੁਰੂ ਘਰ ਵਾਲਿਆਂ ਦਾ ਤਾਂ ਉਹ ਤਨਖਾਹ ਮੈਨੂੰ ਬਚ ਬੁੱਚ ਜਾਂਦੀ ਤੀ। ਹੁਣ ਹਰਨੀਆਂ ਹੋਈਆਂ ਵੀਆਂ, ਦੋ ਸਾਲ ਹੋ ਗਏ ਮੈਂ ਸਾਈਕਲ ਚਲਾ ਨਹੀਂ ਸਕਦਾ, ਮੋਟਰਸਾਈਕਲ ਪਰ ਕਰਦੀ ਦੀ ਹੈ ਜੀ। ਇਹਨਾਂ ਨੂੰ ਤਾਂ ਕਦੇ ਕਿਹਾ ਨਹੀਂ ਕਮੇਟੀ ਵਾਲਿਆਂ ਨੂੰ ਵੱਧ ਘੱਟ ਤਨਖਾਹ ਬਾਰੇ, ਤਾਂ ਜੋ ਦਿੰਦੇ ਆ ਸੱਤ ਵਚਨ ਆ ਜੀ, ਠੀਕ ਆ, ਪ੍ਰਵਾਨ ਆ ਉਹ ਮੇਰੀ ਮੈਨੂੰ ਭੇਟਾ ਜਿਹੜੀ ਇਹਨਾਂ ਦੀ ਮਿਲਦੀ ਆ। ਬੁਢੇਪੇ ਦੇ ਸਵਾਸ ਆ ਗਏ ਵੀ ਕਾਰਨ ਇਸ ਗੱਲ ਦਾ ਵੀ ਹੁਣ ਸੇਵਾ ਹੀ ਸਹੀ, ਸੇਵਾ ਹੀ ਲਾਹੇ ਦੀ ਆ।
ਤਾਂ ਬਾਬਾ ਜੀ, ਜਿਵੇਂ ਕਿ ਛੋਟੇ ਸਾਹਿਬਜ਼ਾਦੇ ਉਹਨਾਂ ਉਮਰਾਂ ਦੇ ਵਿੱਚ, ਨਿੱਕੀ ਉਮਰਾਂ ਵੱਡੇ ਕੰਮ, ਤੇ ਅੱਜ ਦੇ ਸਮੇਂ ਦੇ ਵਿੱਚ ਜੇ ਗੱਲ ਕੀਤੀ ਜਾਵੇ ਕਿ ਅੱਜ ਤੁਹਾਨੂੰ ਲੱਗਦਾ ਹੈ ਕਿ ਅੱਜ ਦੀ ਨੌਜਵਾਨ ਪੀੜ੍ਹੀ ਉਸ ਤਰੀਕੇ ਦੇ ਨਾਲ ਕੰਮ ਕਰ ਸਕਦੀ ਹੈ?
ਦੇਖੋ, ਇਹਦੇ 'ਚ ਸੌ ਪਰਸੈਂਟ ਹੈ ਜੀ, ਕੋਈ ਬਹੁਤ ਮੁਸ਼ਕਲ ਹੈ ਇਹ ਕੁਰਬਾਨੀਆਂ ਦੇਣੀਆਂ, ਖਾਲਾ ਜੀ ਦਾ ਵਾੜਾ ਨਹੀਂ ਗਿਆ। ਸਿੱਖ ਕਹਿ ਹਰੇਕ ਬਣ ਜਾਂਦਾ, ਹਰੇਕ ਕਹਿੰਦਾ ਵੀ ਮੈਂ ਸਿੱਖ ਹਾਂ, ਪਰ ਬਹੁਤ ਉਹਨਾਂ ਦੀ ਕੁਰਬਾਨੀ ਕਿਹਨਾਂ ਨੇ ਕਿਹਨਾਂ ਨੇ ਰੀਸ ਕਰਨੀ ਹੈ ਜੀ ਉਹਨਾਂ ਦੀ। ਬਹੁਤ ਮੁੜ ਕੇ ਤਾਂ ਉਹ ਟਾਈਮ ਹੀ ਨਹੀਂ ਮਿਲਣਾ ਜੀ ਹੁਣ ਕਿਸੇ ਨੂੰ ਗੱਲ ਕਰਨ ਦਾ ਵੀ ਅਸੀਂ ਕਿਆ ਕਰ ਸਕਦੇ ਹਾਂ। ਬਾਕੀ ਸਮੇਂ ਦੇ ਲਿਹਾਜ਼ ਨਾਲ ਆ ਦੁਨੀਆ ਸਿੱਖ ਪਹੁੰਚੀ ਵੀ ਬਥੇਰੀ ਆ, ਕੋਈ ਸੰਤ ਮਹਾਂਪੁਰਸ਼ ਹੈ ਜਿਨ੍ਹਾਂ ਦੀਆਂ ਮਹਾਰਾਜ ਨਾਲ ਸਿੱਧੀਆਂ ਡਾਇਰੈਕਟ ਗੱਲਾਂ, ਜੇਕਰ ਹੁਣ ਮੈਂ ਤੁਹਾਡੇ ਨਾਲ ਗੱਲਾਂ ਕਰਦਾ ਉਹ ਇਸ ਤਰ੍ਹਾਂ ਬੋਲਦੇ ਆ ਸੱਚੇ ਪਾਤਸ਼ਾਹ ਉਹਦੇ ਗੱਲ ਵੀ। ਇਸ ਕਰਕੇ ਆ ਜੀ ਵੀ ਉਹਨਾਂ ਦੀ ਕੁਰਬਾਨੀ ਦਾ ਤਾਂ ਕੋਈ ਕੀਮਤ ਹੀ ਨਹੀਂ ਜੀ ਰਹੀ ਹੈ, ਉਹਨਾਂ ਦੀ ਕੋਈ ਕੀਮਤ ਨਹੀਂ ਰਹੀ ਕਿਸੇ ਗੱਲ ਦੀ ਬਈ।
ਬਹੁਤ ਬਹੁਤ ਧੰਨਵਾਦ ਤੁਹਾਡਾ। ਤਾਂ ਇਹ ਉਹ ਬਾਬਾ ਜੀ ਨੇ ਜਿਨ੍ਹਾਂ ਦੇ ਵੱਲੋਂ ਅ, ਜਿਹੜੀ ਹੈ ਦੁੱਧ ਦੀ ਸੇਵਾ ਜਿਹੜੀ ਹੈ ਪਿਛਲੇ ਚਾਰ ਸਾਲਾਂ ਤੋਂ ਕੀਤੀ ਜਾ ਰਹੀ ਹੈ, ਅਣਥੱਕ ਹੋ ਕੇ ਇਹ ਸੇਵਾ ਕਰਦੇ ਨੇ ਤੇ ਉਸ ਪਾਵਨ ਮੁਕੱਦਸ ਧਰਤੀ ਤੇ ਆ ਬਾ- ਅ, ਫਤ- ਸ਼੍ਰੀ ਫਤਿਹਗੜ੍ਹ ਸਾਹਿਬ ਤੇ, ਜਿੱਥੇ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਦੇ ਵੱਲੋਂ ਸ਼ਹਾਦਤਾਂ ਦਿੱਤੀਆਂ ਗਈਆਂ। ਉਹਨਾਂ ਸ਼ਹਾਦਤਾਂ ਨੂੰ ਯਾਦ ਕਰਦੇ ਹੋਏ ਅੱਜ ਵੀ ਅੱਖਾਂ 'ਚੋਂ ਹੰਝੂ ਆ ਜਾਂਦੇ ਆ, ਕਿਸ ਤਰੀਕੇ ਨਿੱਕੀਆਂ ਉਮਰਾਂ ਉਹਨਾਂ ਦੇ ਵੱਲੋਂ ਆਪਣੇ ਜਿਹੜੇ ਹੈ ਜ਼ੁਬਾਨ ਤੇ ਡੋਲੇ ਨਹੀਂ ਹੈ ਤੇ ਲਗਾਤਾਰ ਹੀ ਉਹ ਇਹ ਕਹਿੰਦੇ ਹੋਏ ਉਹਨਾਂ ਨੇ ਸ਼ਹਾਦਤਾਂ ਦੇ ਦਿੱਤੀਆਂ ਕਿ ਸਾਡੇ ਜੇ ਪੁਰਖੇ ਜਿਹੜੇ ਨੇ ਉਹ ਮਹਾਨ ਨੇ ਤੇ ਉਹ ਨਹੀਂ ਝੁਕੇ ਤਾਂ ਅਸੀਂ ਕਿਵੇਂ ਝੁਕ ਸਕਦੇ ਆ। ਹੋਰ ਵੀ ਇਸ ਤਰੀਕੇ ਦੇ ਨਾਲ ਗੱਲਬਾਤ ਕਰਾਂਗੇ ਸੰਗਤਾਂ ਦੇ ਨਾਲ ਕਿ ਜਿਹੜੇ ਦੂਰ ਦਰਾਡੇ ਤੋਂ ਆਏ ਆ ਅੱਜ ਉਹਨਾਂ ਦਿਨਾਂ ਨੂੰ ਯਾਦ ਕਰਨ ਦੇ ਲਈ। ਤੁਸੀਂ ਜੁੜੇ ਰਹੋ A B C Punjab ਦੇ ਨਾਲ।